ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੋ ਕਿ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਜਿਹੜਾ ਹੈ ਵੋਡਰਾਇਲ ਡੋਰੀਆਂ, ਜੋ ਕਿ ਮੌਂਟਰੀਅਲ ਤੋਂ ਕਰੀਬ 45 ਕਿਲੋਮੀਟਰ ਦੀ ਦੂਰੀ ਤੇ ਕਿਊਬਿਕ ਸਿਟੀ ਕੈਨੇਡਾ ਦੇ ਵਿੱਚ ਹੈ, ਉੱਥੇ ਚੱਲ ਰਿਹਾ ਹੈ ਗੁਰਮਤਿ ਕੈਂਪ। ਤੇ ਉਸ ਗੁਰਮਤਿ ਕੈਂਪ ਦੇ ਵਿੱਚ ਅੱਜ ਬੱਚਿਆਂ ਨੂੰ ਸਮਾਂ ਮਿਲਿਆ ਹੋਇਆ ਹੈ ਆਪਣਾ ਫਨ ਕਰਨ ਦਾ, ਖੇਲਣ ਮੱਲਣ ਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਖੇਡਣਾ ਮੱਲਣਾ ਹੈ ਜਿਹੜਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਧਰਮ ਹੱਸਣ ਵਾਲਾ, ਨੱਚਣ ਵਾਲਾ, ਗਾਉਣ ਵਾਲਾ ਧਰਮ ਹੈ। ਠੀਕ ਹੈ, ਬਹੁਤ ਸਾਰੇ ਲੋਕ ਇਸ ਚੀਜ਼ ਦਾ ਵਿਰੋਧ ਕਰਦੇ ਨੇ, ਪਰ ਜੋ ਇਨਸਾਨੀ ਰੁਚੀਆਂ ਹੈ, ਜੋ ਇਨਸਾਨੀ ਇਮੋਸ਼ਨਸ ਹੁੰਦੇ ਆ, ਉਹਨਾਂ ਨੂੰ ਅਸੀਂ ਜਿਹੜਾ ਹੈ, ਉਹਨਾਂ ਤੋਂ ਬੱਚਿਆਂ ਨੂੰ ਦੂਰ ਨਹੀਂ ਕਰ ਸਕਦੇ, ਕਿਉਂਕਿ ਬੱਚਿਆਂ ਨੂੰ ਜਿੰਨੀ ਖੁਸ਼ੀ, ਜਿੰਨਾ ਖੇੜਾ ਖੇਡ ਕੇ ਮਿਲਦਾ ਹੈ, ਹੱਸ ਕੁੱਦ ਕੇ ਮਿਲਦਾ ਹੈ, ਇੰਨਾ ਖੇੜਾ ਹੋਰ ਕਿਸੇ ਤਰ੍ਹਾਂ ਨਹੀਂ ਮਿਲਦਾ। ਤੇ ਇਹ ਸੁਭਾਵਿਕ ਬੱਚਿਆਂ ਨੂੰ ਨਾਰਮਲ ਜਿਹੜਾ ਹੈ ਜ਼ਿੰਦਗੀ ਜਿਉਣੀ ਸਿਖਾਉਣ ਲਈ ਜ਼ਰੂਰੀ ਹੁੰਦਾ ਹੈ। ਜਿੱਥੇ ਇਹਨਾਂ ਬੱਚਿਆਂ ਨੇ ਬਹੁਤ ਸਾਰੀ ਗੁਰਮਤਿ ਦੀ ਜਿਹੜੀ ਹੈ ਉਹ ਸਿੱਖਿਆ ਇਸ ਕੈਂਪ ਦੇ ਪਿਛਲੇ 14 ਦਿਨਾਂ 'ਚ ਲਈ ਹੈ। ਅੱਜ ਇਹਨਾਂ ਦਾ ਜਿਹੜਾ ਵਾ ਇਹ ਸੈਕੰਡ ਲਾਸਟ ਡੇ ਹੈ, ਕੱਲ੍ਹ ਬੱਚਿਆਂ ਦੀ ਪ੍ਰਾਈਜ਼ ਸੈਰਮਨੀ ਹੈ। ਤੇ ਆਓ ਬੱਚਿਆਂ ਨੂੰ ਆਪਾਂ ਦੇਖਦੇ ਹਾਂ ਕਿਵੇਂ ਉਹ ਇਸ ਕੈਂਪ ਨੂੰ ਫਨ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਇਸ ਕੈਂਪ ਦੇ ਵਿੱਚ ਹੈ ਬੱਚੇ ਜਿਹੜੇ ਇੰਜੋਏ ਕਰ ਰਹੇ ਆ। ਤੇ ਅੱਜ ਅਸੀਂ ਬੱਚਿਆਂ ਦੇ ਇਸ ਇੰਜੋਇਮੈਂਟ ਦੀਆਂ ਜਿਹੜੀਆਂ ਨੇ ਉਹ ਪਿਕਸ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਤੇ ਆਓ ਆਪਾਂ ਚੱਲਦੇ ਹਾਂ, ਮਿਲਦੇ ਹਾਂ ਬੱਚਿਆਂ ਨੂੰ।
ਬਹੁਤ ਵਧੀਆ।
ਹਾਂਜੀ, ਕਿਵੇਂ ਕੈਂਪ ਚੱਲ ਰਿਹਾ ਹੈ?
ਕੈਂਪ ਤਾਂ ਵਧੀਆ ਚੱਲਣ ਡਿਆ ਵਾ।
ਇੰਜੋਏ ਕਿਵੇਂ ਕਰ ਰਹੇ ਹੋ ਤੁਸੀਂ?
ਜਿੱਦਾਂ ਕਰੀਦਾ।
ਹੈਂ?
ਜਿੱਦਾਂ।
ਕਿੰਨਾ ਖੇਲ ਲਿਆ ਹੈ?
ਹਜੇ ਤਾਂ ਆਪਾਂ ਸਟਾਰਟਿੰਗ ਹੀ ਕੀਤੀ ਆ।
ਅੱਛਾ ਜੀ।
ਪਰ ਬਾਅਦ ਚੋਂ ਜ਼ਿਆਦਾ ਫਨ ਹੋਣਾ ਵਾ।
ਠੀਕ ਹੈ, ਬਹੁਤ ਵਧੀਆ। ਹੋਰ ਕਿਸ ਨੇ ਬੋਲਣਾ ਹੈ? Anyone wants? ਹਾਂਜੀ, ਚਲੋ ਦੱਸੋ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਕੈਂਪ ਤੇ।
ਹਾਂਜੀ, ਕਿਹੋ ਜਿਹਾ ਲੱਗ ਰਿਹਾ ਹੈ? ਕੀ ਇੰਜੋਏ ਕੀਤਾ ਹੈ?
ਬਹੁਤ ਅੱਛਾ ਲੱਗ ਰਿਹਾ ਹੈ। ਐਂਡ ਯਾ।
ਕਿਹੜੇ ਕਿਹੜੇ ਗੇਮ ਕਰ ਲਈ ਹੈ? ਕਿਹੜੀ ਕਿਹੜੀ ਗੇਮ ਕਰ ਚੁੱਕੇ ਹੋ?
ਇਹ ਵਾਲਾ ਹੋ ਰਿਹਾ ਨਾ।
ਹਾਂਜੀ?
ਇਹ ਵਾਲਾ ਹੋ ਰਿਹਾ ਨਾ।
ਠੀਕ ਹੈ, ਚਲੋ, ਨਾਈਸ, ਗੁੱਡ, ਬਹੁਤ ਵਧੀਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਸੀਂ ਭਾਈ ਸਾਹਿਬ ਦੇਖ ਰਹੇ ਹੋ, ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਦੇ ਨਾਲ ਅਟੈਚਡ ਆ। ਜਿੱਥੇ ਆਪਾਂ ਅਧਿਆਤਮਿਕ ਅੰਦਰ ਨੂੰ ਮਜ਼ਬੂਤ ਕਰਨਾ, ਉੱਥੇ ਸਰੀਰਕ ਕਸਰਤ ਵੀ ਅਤੀ ਜ਼ਰੂਰੀ ਹੈ। ਸਾਨੂੰ ਗੁਰੂ ਸਾਹਿਬਾਨ ਦੋਨਾਂ ਦੇ ਨਾਲ ਜੋੜ ਕੇ ਗਏ ਕਿ ਆਪਾਂ ਦੋਨੇ ਚੀਜ਼ਾਂ ਦਾ ਜੋ ਸਮਤਲ ਇੱਕੋ ਜਿਹਾ ਰੱਖਾਂਗੇ ਤੇ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਜਾਵਾਂਗੇ। ਉਸੇ ਕਨਸੈਪਟ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਪਿਛਲੇ 2 ਵੀਕ ਤੋਂ ਕੈਂਪ ਚੱਲ ਰਿਹਾ ਸੀਗਾ, ਉਹਦੇ ਵਿੱਚ ਬੇਸਿਕ ਊੜਾ ਐੜਾ, ਮੁਹਾਰਨੀ, ਰੁੱਤਾਂ ਦੇ ਨਾਂ, ਗੁਰੂ ਸਾਹਿਬਾਨ ਦੇ ਨਾਂ, ਗੁਰਬਾਣੀ ਦੇ ਬਾਰੇ, ਆਪਣੇ ਇਤਿਹਾਸ ਦੇ ਬਾਰੇ ਬੱਚਿਆਂ ਨੇ ਜੀ ਜਾਨ ਦੇ ਨਾਲ ਲਰਨ ਕੀਤਾ ਤੇ ਪਰਫਾਰਮ ਕਰ ਰਹੇ ਆ। ਤੇ ਅੱਜ ਆਖਰੀ ਦਿਨ ਸੀ ਇਹਨਾਂ ਦੀ ਯਾਦਗਾਰ ਵਾਸਤੇ, ਕਿਉਂਕਿ ਬੱਚੇ ਇਹਨਾਂ ਚੀਜ਼ਾਂ ਨਾਲ ਜ਼ਿਆਦਾ ਜੁੜੇ ਆ ਤੇ ਇਹਨਾਂ ਦੇ ਵਾਸਤੇ ਇਹ ਅਰੇਂਜ ਕੀਤਾ ਗਿਆ ਔਰ ਇਹਨਾਂ ਦੇ ਚਿਹਰਿਆਂ ਦੀ ਰੌਣਕ ਹੀ ਦੱਸ ਰਹੀ ਕਿ ਵਾਕਈ ਇੰਜੋਏ ਕਰ ਰਹੇ ਆ। ਤੇ ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਹੋਰ ਵੀ ਆਪਾਂ ਸੰਗਤ ਜੀ ਦੇਖਦੇ ਹਾਂ ਕਿ ਬੱਚਿਆਂ ਦਾ ਜੋ ਇਸ ਕੈਂਪ ਦੇ ਵਿੱਚ ਆ ਕੇ ਐਕਸਪੀਰੀਅੰਸ ਹੈ, ਉਹ ਕਿਸ ਤਰ੍ਹਾਂ ਦਾ ਹੈ। ਇਧਰ ਵੀ ਬੱਚੇ ਇੰਜੋਏ ਕਰ ਰਹੇ ਨੇ। ਉਹ ਦੇਖੋ ਕਿਸ ਤਰ੍ਹਾਂ ਜਿਹੜਾ ਹੈ ਉਸ ਤੇ ਆਪਣੇ ਜੰਪਿੰਗ ਵਾਲੇ ਤੇ। ਤੇ ਇੱਥੇ ਬਹੁਤ ਹੀ ਚੰਗੀਆਂ ਚੀਜ਼ਾਂ ਬੱਚੇ ਸਿੱਖਦੇ ਵੀ ਹੈ, ਨਾਲ ਦੀ ਨਾਲ ਉਹ ਇੰਜੋਏ ਵੀ ਕਰਦੇ ਹੈ। ਹਾਂਜੀ, ਹਾਂ, ਚਲੋ ਤੁਸੀਂ ਦੱਸੋ ਕੀ ਕਹਿਣਾ ਇਹਨੂੰ ਲੈ ਕੇ?
ਸੋ ਆ Gurmat ਕੈਂਪ ਬਹੁਤ ਫਨ ਹੈਗਾ ਇੱਥੇ। ਅਸੀਂ 2 ਮਹੀਨੇ ਊੜਾ ਐੜਾ ਪੜ੍ਹਿਆ, ਮੁਹਾਰਨੀ ਪੜ੍ਹੀ, ਪੰਜ ਤੱਤ ਪੜ੍ਹੇ ਤੇ ਹੁਣ ਲਾਸਟ ਦਿਨ ਹੈਗਾ। ਕੱਲ੍ਹ ਨੂੰ ਅਸੀਂ ਪ੍ਰੈਜੈਂਟੇਸ਼ਨ ਕਰਨੀ ਇੱਥੇ ਤੇ ਹੁਣ ਇਹਨਾਂ ਨੇ ਬਾਉਂਸੀ ਕੈਸਲ ਇੱਥੇ ਲਾਏ, ਨਿਆਣੇ ਖੇਡਦੇ ਪਏ।
ਇੱਥੇ ਬੱਚਿਆਂ ਦੇ ਖਾਣ ਪੀਣ ਦੇ ਵਾਸਤੇ ਵੀ ਜਿਹੜਾ ਹੈ ਪੂਰਾ ਅਰੇਂਜਮੈਂਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਹੈ ਜਿਹੜੇ ਉਹ ਕਿਸ ਤਰ੍ਹਾਂ ਜਿਹੜਾ ਹੈ ਉਹ ਲਾਈਨਾਂ ਦੇ ਵਿੱਚ ਲੱਗ ਕੇ ਖਾ ਪੀ ਰਹੇ ਨੇ, ਤਾਂ ਕਿ ਬੱਚਿਆਂ ਦੇ ਵਾਸਤੇ ਖਾਣ ਪੀਣ ਦਾ ਗੁਰਦੁਆਰਾ ਮੈਨੇਜਮੈਂਟ ਵੱਲੋਂ ਕਿਸੇ ਵੀ ਚੀਜ਼ ਦੀ ਕੋਈ ਕਮੀ ਇਸ ਕੈਂਪ ਦੇ ਵਿੱਚ ਨਹੀਂ ਛੱਡੀ ਗਈ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਇੱਥੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਲੈ ਕੇ ਥੋੜਾ ਦੂਰ ਹੋ ਕੇ ਦੱਸੋ ਕੀ ਕੁਝ ਖਾਧਾ ਹੈ?
ਅਸੀਂ ਜੂਸ ਪੀਤਾ, ਅਸੀਂ ਆਈਸਕ੍ਰੀਮ ਖਾ ਰਹੇ ਹਾਂ ਤੇ ਕਾਟਨ ਕੈਂਡੀ।
ਠੀਕ ਹੈ। ਹੋਰ ਪੀਜ਼ਾ ਕਿੰਨਾ ਖਾਧਾ ਹੈ ਅੱਜ?
ਦੋ ਖਾਧੇ, ਦੋ ਖਾਧੇ।
ਹੋਰ ਕੀ ਕੁਝ, ਕੀ ਕੀ ਫਨ ਕੀਤਾ ਹੈ ਅੱਜ?
ਅਸੀਂ
ਚਲੋ ਇਕੱਠੇ ਹੋ ਕੇ, ਇਕੱਠੇ ਹੋ ਕੇ, ਸਾਰੇ ਇਕੱਠੇ ਹੋ।
Bouncy castle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅੱਜ ਸਾਡਾ ਲਾਸਟ ਡੇ ਆ ਕੈਂਪ ਦਾ ਤੇ ਅੱਜ ਬਾਊਂਸੀ ਕੈਸਲ ਹੈਗੇ ਨੇ, ਕਾਟਨ ਕੈਂਡੀ, ਕਾਟਨ ਕੈਂਡੀ ਹੈਗਾ, ਸਨੋ ਕੋਨਸ ਹੈਗੇ, ਬਹੁਤ ਸਾਰਾ ਕੁਛ ਹੈਗਾ। ਹਾਂ, ਹੈਗੀ।
ਸਾਹਿਬ ਵਾਲੇ, ਅਸੀਂ ਮੌਂਟਰੀਅਲ ਤੋਂ ਬੋਲ ਰਹੇ ਹਾਂ ਤੇ ਆਹ ਸਮਰ ਦੇ ਵਿੱਚ ਅਸੀਂ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਮਤਿ ਕੈਂਪ ਬੱਚਿਆਂ ਦੇ ਲਾਉਂਦੇ ਹਾਂ ਤੇ ਬੱਚੇ ਗੁਰਮਤਿ ਕੈਂਪ ਵਿੱਚ ਆ ਕੇ ਬਹੁਤ ਖੁਸ਼ ਰਹਿੰਦੇ ਨੇ, ਪੰਜਾਬੀ ਸਿੱਖਦੇ ਨੇ ਤੇ ਆਪਣਾ ਖੇਡਾਂ ਵਿੱਚ ਵੀ ਇੰਟਰਸਟ, ਉਤਸ਼ਾਹ ਦਿਖਾਉਂਦੇ ਨੇ, ਖਾਣ ਪੀਣ ਦੇ ਵਿੱਚ ਵੀ ਬਹੁਤ ਉਤਸ਼ਾਹ ਦਿੰਦੇ ਨੇ ਤੇ ਬੱਚੇ ਬਹੁਤ ਚੰਗੇ ਨੇ ਤੇ ਬਹੁਤ ਪਿਆਰ ਨਾਲ ਪੜ੍ਹਦੇ ਨੇ, ਧਿਆਨ ਦਿੰਦੇ ਨੇ ਪੰਜਾਬੀ ਪੜ੍ਹਨ ਦੇ ਵਿੱਚ। ਤੇ ਅਸੀਂ ਵੀ ਆਪਣਾ ਯੋਗਦਾਨ ਪਾ ਕੇ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਦੇ ਗੁਰਮਤਿ ਕੈਂਪ ਦੇ ਵਿੱਚ ਜੋ ਇਹਨਾਂ ਨੇ ਸਿੱਖਣਾ ਹੁੰਦਾ ਹੈ, ਅਸੀਂ ਇਹਨਾਂ ਦੀ ਹੈਲਪ ਕਰਦੇ ਹਾਂ। ਤੇ ਉਮੀਦ ਹੈ ਕਿ ਜਿੰਨੇ ਵੀ ਪਰਿਵਾਰ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਣਾ ਚਾਹੁੰਦੇ ਨੇ, ਉਹ ਜ਼ਰੂਰ ਗੁਰਮਤਿ ਕੈਂਪ ਦੇ ਵਿੱਚ ਆਪਣੇ ਭੇਜਿਆ ਕਰਨ ਤੇ ਤਾਂ ਕਿ ਜੋ ਆਪਣੀ ਜੋ ਪੰਜਾਬੀ ਮਾਂ ਬੋਲੀ ਆ, ਉਹਦੇ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੈਂਪ ਦਾ ਤੁਹਾਡਾ ਕੀ ਤਜਰਬਾ ਰਿਹਾ ਹੈ ਜੀ? ਤੁਸੀਂ ਕੀ ਕੁਛ ਇਸ ਕੈਂਪ ਦੇ ਵਿੱਚ ਐਕਸਪੀਰੀਅੰਸ ਕੀਤਾ ਹੈ?
ਕੈਂਪ ਦੇ ਬਾਰੇ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਆ ਤੇ ਸਾਰਾ ਕੁਝ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸੰਗਤ ਦਾ। ਇੱਥੇ ਸਾਰੀਆਂ ਹੀ ਬੱਚਿਆਂ ਦੀਆਂ ਕਲਾਸਾਂ, ਕੀਰਤਨ, ਤਬਲਾ, ਪੰਜਾਬੀ ਦੀਆਂ ਆਲਰੇਡੀ ਚੱਲ ਰਹੀਆਂ ਨੇ। ਬੱਚੇ ਬਹੁਤ ਵਧੀਆ ਸਿੱਖ ਰਹੇ ਨੇ ਤੇ ਬਹੁਤ ਵਧੀਆ ਰਿਸਪੌਂਸ ਜਾ ਰਿਹਾ ਆ।
ਕਿੰਨੇ ਕੁ ਬੱਚੇ ਇਸ ਕੈਂਪ ਦੇ ਵਿੱਚ ਆਏ ਸਨ ਤੇ ਕਿੰਨਵਾਂ ਕੈਂਪ ਹੈ?
ਇਹ ਤੀਸਰਾ ਕੈਂਪ ਹੈ ਜੀ ਸਾਡਾ। ਹੁਣ ਇਸ ਵਾਰ 150 ਤੋਂ ਉੱਪਰ ਬੱਚਾ ਹੈ ਸਾਡੇ ਕੋਲ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ, ਬੱਚੇ ਬਹੁਤ ਵਧੀਆ ਸਿੱਖ ਰਹੇ ਨੇ। ਗੁਰੂ ਮਹਾਰਾਜ ਦੀ ਕਿਰਪਾ ਹੈ, ਸੰਗਤ ਦਾ ਸਹਿਯੋਗ ਹੈ ਜੀ।
ਤੇ ਅੱਜ ਦਾ ਜਿਹੜਾ ਤੁਹਾਡਾ ਹੈਗਾ, ਇਹ ਕਲਾਸਾਂ ਤੋਂ ਇਲਾਵਾ ਫਨ ਡੇ ਹੈ, ਫਨ ਡੇ ਦੇ ਵਿੱਚ ਕੀ ਕੁਝ ਹੋ ਰਿਹਾ ਵਾ, ਕੀ ਕੁਝ ਬੱਚਿਆਂ ਨੂੰ ਛਕਣ ਛਕਾਉਣ ਲਈ ਦਿੱਤਾ ਜਾ ਰਿਹਾ?
ਹਾਂਜੀ, ਅੱਜ ਫਨ ਡੇ, ਬੱਚੇ ਬਹੁਤ ਵਧੀਆ ਫਨ ਕਰ ਰਹੇ ਨੇ ਜੀ। ਨਾਲ ਖਾਣ ਪੀਣ ਵਾਸਤੇ ਇੱਧਰ ਦੇਖੋ ਸਟਾਲ ਲੱਗੇ ਆ ਸਾਰੇ, ਬੱਚੇ ਬਹੁਤ ਵਧੀਆ ਫਨ ਕਰ ਰਹੇ। ਹਾਂਜੀ।
ਬਿਲਕੁਲ ਜੀ, ਬਹੁਤ ਵਧੀਆ। ਲਾਸਟ ਮੂਮੈਂਟ ਤੇ ਕੀ ਕਹਿਣਾ ਚਾਹੋਗੇ ਸਭ ਨੂੰ?
ਬਹੁਤ ਵਧੀਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਾਡਾ ਰਿਹਾ ਕੰਮ। ਅਗਾਂਹ ਵੀ ਅਸੀਂ ਆਸ ਕਰਦੇ ਹਾਂ ਮਹਾਰਾਜ ਕਿਰਪਾ ਰੱਖਣ, ਬਹੁਤ ਵਧੀਆ ਸਾਨੂੰ ਰਿਜ਼ਲਟ ਆਊਟਪੁੱਟ ਆਏ, ਸਾਡੇ ਬੱਚੇ ਗੁਰਸਿੱਖੀ ਦੇ ਨਾਲ ਜੁੜਨ। ਬਹੁਤ ਵਧੀਆ ਮਹਾਰਾਜ ਦੀ ਕਿਰਪਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੋ ਮੰਗੈ ਠਾਕੁਰ ਆਪਣੇ ਤੇ ਸਿੱਖਿਆ। ਆਪਾਂ ਇੱਥੇ ਆਪਾਂ ਕੈਂਪ ਲਗਾ ਲਿਆ ਐਂਡ ਮੈਂ ਹੁਣੇ ਰੂਹ ਅਫ਼ਜ਼ਾ ਪਾਣੀ ਪੀ ਰਿਹਾ।
ਸੋ ਧਿਆਨ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ।
ਸਿੱਖ ਗਏ?
ਹਾਂਜੀ।
ਪੰਜ ਪਿਆਰਿਆਂ ਦੇ?
ਹਾਂਜੀ।
ਠੀਕ ਹੈ, ਬਹੁਤ ਵਧੀਆ। ਚਲੋ, ਇਹਨਾਂ ਨੂੰ ਵੀ। ਤੁਹਾਡਾ ਕੀ ਨਾਮ ਹੈ?
ਫਤਿਹ ਸਿੰਘ। ਮੇਰਾ ਨਾਮ ਫਤਿਹ ਸਿੰਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇੱਥੇ ਆਪਾਂ ਸਿੱਖਿਆ ਏ ਪੰਜ ਪਿਆਰੇ, 10 ਗੁਰੂਆਂ ਦਾ ਨਾਮ ਤੇ ਚਾਰ ਸਾਹਿਬਜ਼ਾਦੇ, ਊੜਾ ਐੜਾ, ਸਾਰਾ ਕੁਛ ਇੱਥੇ ਸਿੱਖਿਆ ਸੀ।
ਠੀਕ ਹੈ, ਬਹੁਤ ਵਧੀਆ।
ਮੇਰਾ ਨਾਮ ਪ੍ਰਭਨੂਰ ਕੌਰ ਹੈ ਐਂਡ ਮੈਂ ਕੀਰਤਨ ਸਿੱਖਦੀ ਹਾਂ ਗੁਰਮਤਿ ਕਲਾਸ ਕੈਂਪ ਵਿੱਚ ਤੇ ਮੈਂ ਭੁਲਾਵੇਂ ਅੱਖਰ ਮੈਂ ਦਿਸ ਈਅਰ ਸਿੱਖੇ, ਨਾਲੇ ਮੈਂ ਸ਼ਬਦ ਬੋਲਣਾ ਹੈ ਹਰ ਹਰ ਨਾਮ ਅਮੋਲਾ। ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮੈਂ ਸਾਰੀਆਂ ਗੇਮਸ ਖੇਡੀਆਂ ਇੱਥੇ, ਉੱਥੇ ਬਾਊਂਸੀ ਕੈਸਲ ਦੇ ਵਿੱਚ।
ਠੀਕ ਹੈ। ਪਾਠ ਕਿਹੜਾ ਕਿਹੜਾ ਕਰਨਾ ਆ ਗਿਆ?
ਪਾਠ ਕੀਰਤਨ ਸੋਹਿਲਾ ਦਾ ਵੀ ਆਉਂਦਾ ਹੈ ਤੇ ਜਪਜੀ ਸਾਹਿਬ ਜੀ ਦਾ ਵੀ ਆਉਂਦਾ ਹੈ।
ਠੀਕ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਥੇ, ਆਪਾਂ ਨੂੰ ਵਧੀਆ ਲੱਗਿਆ ਇੱਥੇ ਆ ਕੇ ਕਿ ਆਪਾਂ ਇੰਨਾ ਕੁਛ ਸਿੱਖਿਆ ਆ। ਪਹਿਲਾਂ ਆਪਾਂ ਨੂੰ ਇੰਨਾ ਕੁਛ ਨਹੀਂ ਆਉਂਦਾ ਸੀਗਾ, ਫਿਰ ਹੁਣ ਆਪਾਂ ਇੰਨਾ ਕੁਛ ਤੇ ਸਿੱਖ ਕੇ, ਜਿੱਦਾਂ ਜਪਜੀ ਸਾਹਿਬ ਦਾ ਪਾਠ ਸਿੱਖਿਆ, ਪੰਜਾਬੀ ਦੇ 35 ਅੱਖਰ ਸਿੱਖੇ, ਪਾਠ ਸਿੱਖਿਆ, ਨਾਲੇ ਹੋਰ ਆਪਾਂ ਦਸਾਂ ਗੁਰੂਆਂ ਦੇ ਨਾਮ ਸਿੱਖੇ, ਪੰਜ ਪਿਆਰਿਆਂ ਦੇ ਨਾਮ ਸਿੱਖੇ, ਨਾਲੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਸਿੱਖੇ।
ਠੀਕ। ਅੱਜ ਜੋ ਫਨ ਡੇ ਹੈ, ਇਹ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ? ਇਹਦੇ 'ਚ ਕੀ ਕੁਛ ਹੈ, ਕੀ ਕੁਛ ਤੁਸੀਂ ਕੀਤਾ ਹੈ, ਇਹਦੇ ਬਾਰੇ ਵੀ ਦੱਸੋ ਅੱਜ ਦੇ।
ਇਹ ਬਹੁਤ ਵਧੀਆ ਦਿਨ ਆ। ਸਾਰੇ ਜਾਣੇ ਕਹਿੰਦੇ ਆ ਕਿ ਇਹ ਬਹੁਤ ਸੋਹਣਾ ਦਿਨ ਆ, ਨਾਲੇ ਇਹ ਸਾਨੂੰ ਸਾਰਾ ਕੁਛ ਵਧੀਆ ਲੱਗਿਆ ਆ। ਆਪਾਂ ਗਏ ਸੀਗੇ ਸਾਰੇ ਜਿਹੜੇ ਉੱਥੇ ਬਾਊਂਸ ਕਾਸਲਸ ਲੱਗੇ ਆ, ਫਿਰ ਬਹੁਤ ਵਧੀਆ ਆ।
ਮੈਨੂੰ ਵੀ ਬਹੁਤ ਸੋਹਣਾ ਲੱਗਿਆ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਿਆ ਮਨ ਨੂੰ, ਕਿਉਂਕਿ ਪ੍ਰਬੰਧਕਾਂ ਨੇ ਬੜੇ ਚੰਗੇ ਪ੍ਰਬੰਧ ਕੀਤੇ ਨੇ, ਕਿਉਂਕਿ ਸਭ ਤੋਂ ਜਿਹੜਾ ਹੈ ਨਾ ਉਹ ਸਰਮਾਇਆ ਸਾਡੇ ਬੱਚੇ ਨੇ। ਤੇ ਜੇ ਬੱਚੇ ਸਾਡੇ ਸਹੀ ਮਾਰਗ 'ਤੇ ਚੱਲਣਗੇ ਤੇ ਸਮਝ ਲਓ ਕਿ ਸਾਡੀ ਕਮਾਈ, ਸਾਡੀ ਜੀਵਨ ਦੀ ਜਿਹੜੀ ਹੈ ਨਾ ਉਹ ਜੋ ਮਿਹਨਤ ਹੈ, ਉਹ ਸਫਲ ਹੋ ਜਾਏਗੀ। ਜੇ ਬੱਚੇ ਕੁਰਾਹੇ ਪੈ ਜਾਂਦੇ ਨੇ, ਕਿਉਂਕਿ ਉੱਥੋਂ ਦਾ ਮਾਹੌਲ ਐਸਾ ਹੈ ਕਿ ਉੱਥੋਂ ਦਾ ਕਲਚਰ ਹੀ ਐਸਾ ਹੈ, ਕਿਸੇ ਦੇ ਵੱਸ ਦੀ, ਜੇ ਦੇਸ਼ 'ਚ ਆਪਾਂ ਇੱਥੇ ਆਣ ਕੇ ਵਸੇ ਹਾਂ, ਕਲਚਰ ਹੀ ਇਹਨਾਂ ਦਾ ਇਹੋ ਜਿਹਾ, ਆਪਾਂ ਇਹਨਾਂ 'ਤੇ ਦੋਸ਼ ਨਹੀਂ ਦੇ ਸਕਦੇ ਕਿਉਂਕਿ ਇਹਨਾਂ ਦਾ ਕਲਚਰ ਹੈ। ਪਰ ਆਪਣਾ ਕਲਚਰ ਜਿਹੜਾ ਹੈ ਨਾ, ਉਹ ਗੁਰਮਤਿ ਦੇ ਨਾਲ ਜੁੜਿਆ ਹੋਇਆ ਹੈ, ਬਾਣੀ ਦੇ ਨਾਲ ਜੁੜਿਆ ਹੋਇਆ। ਆਪਣਾ ਕਲਚਰ ਜਿਹੜਾ ਨਾ, ਉਹ ਪੰਜਾਬੀ ਕਲਚਰ ਹੈ, ਉਹ ਵੱਖਰਾ ਹੈ, ਸਾਰੀ ਦੁਨੀਆ ਦੇ ਨਾਲੋਂ ਵੱਖਰਾ ਹੈ। ਸਾਡਾ ਰਹਿਣ ਵੱਖਰਾ ਹੈ, ਸਾਡਾ ਸਹਿਣ ਵੱਖਰਾ ਹੈ, ਸਾਡਾ ਪਹਿਰਾਵਾ ਵੱਖਰਾ ਹੈ। ਸਾਡੀਆਂ ਜੋ ਨੇ ਉਹ ਕਈ ਜਿਹੜੀਆਂ ਨੇ ਰੀਤਾਂ ਰਿਵਾਜ ਸਾਡੇ ਜਿਹੜੇ ਦੁਨੀਆ ਦੇ ਨਾਲੋਂ ਵੱਖਰੇ ਨੇ, ਇਹਨਾਂ ਦੇ ਵਿੱਚ ਆਪਾਂ ਰਲ ਨਹੀਂ ਸਕਦੇ। ਕੁਝ ਨੇ ਜਿਨ੍ਹਾਂ ਨਾਲ ਆਪਾਂ ਸਮਝੌਤਾ, ਕਮਾਈ ਕਰਨ ਵਾਸਤੇ ਆਪਾਂ ਇੱਥੇ ਆਏ ਹਾਂ, ਪਰ ਉਹ ਨਾ ਗੱਲ ਹੋਵੇ ਕਮਾਈ ਦੇ ਚੱਕਰ ਦੇ ਵਿੱਚ ਆਪਾਂ ਆਪਣਾ ਜਿਹੜਾ ਨਾ ਬੱਚਿਆਂ ਨੂੰ ਕੁਰਾਹੇ ਪਾ ਲਈਏ। ਜੇ ਬੱਚੇ ਕੁਰਾਹੇ ਪੈ ਗਏ, ਸਾਡੀ ਕਮਾਈ ਜਿਹੜੀ ਹੈ ਨਾ, ਉਹ ਕਿਸੇ ਵੀ ਅਰਥ ਨਹੀਂ ਹੈ, ਕਿਉਂਕਿ ਆਪਾਂ ਜਿਉਂਦੇ ਨਰਕਾਂ ਦੇ ਵਿੱਚ ਪੈ ਜਾਵਾਂਗੇ ਜੇ ਬੱਚੇ ਕੁਰਾਹੇ ਪੈ ਗਏ। ਜਿਉਂਦੇ ਸਾਨੂੰ ਇੱਕ ਦਿਨ ਨਰਕ, ਲੋਕੀ ਕਹਿੰਦੇ ਨੇ ਕੋਈ ਪਤਾ ਨਹੀਂ ਵੇਖਿਆ ਕਿਸੇ ਨੇ ਕਿ ਨਹੀਂ ਵੇਖਿਆ, ਕਿੱਥੇ ਹੈ ਕਿੱਥੇ ਨਹੀਂ, ਤੇ ਉਹ ਨਰਕ ਦੀ ਗੱਲ ਕਰਦੇ। ਮਤਲਬ ਜੇ ਬੱਚਾ ਕਿਸੇ ਦਾ ਵਿਗੜ ਜਾਂਦਾ ਹੈ, ਬੱਚਾ ਕੁਰਾਹੇ ਪੈ ਜਾਂਦਾ, ਜੇ ਇਹਨਾਂ ਦੇ ਸੱਭਿਆਚਾਰ ਦੇ ਵਿੱਚ ਰਲ ਜਾਂਦਾ, ਗੋਰਿਆਂ ਦੇ ਸੱਭਿਆਚਾਰ ਦੇ ਵਿੱਚ ਰਲ ਜਾਂਦਾ ਹੈ, ਕਿਉਂਕਿ ਉਹ ਫਿਰ ਸਾਨੂੰ ਬਿਲਕੁਲ ਹੀ ਵਿਸਾਰ ਦੇਵੇ, ਕਿਉਂਕਿ ਉਹਨਾਂ ਦਾ ਜੋ ਕਲਚਰ ਹੈ ਵੱਖਰਾ ਹੈ। ਇਸ ਵਾਸਤੇ ਜੇ ਬੱਚੇ ਸਾਡੇ ਸਹੀ ਲਾਈਨ 'ਤੇ ਚੱਲਣਗੇ, ਬੱਚੇ ਗੁਰਮਤਿ ਦੀ ਲਾਈਨ 'ਤੇ ਚੱਲਣਗੇ, ਬੱਚੇ ਗੁਰਬਾਣੀ ਨਾਲ ਜੁੜਨਗੇ, ਜੋ ਆਪਾਂ ਇਹ ਪ੍ਰਬੰਧ ਹੋਇਆ ਬੱਚਿਆਂ ਨੂੰ ਸਿਖਾਉਣ ਵਾਲਾ, ਗੁਰਬਾਣੀ 'ਤੇ ਚੱਲਣਗੇ ਬੱਚੇ, ਸਾਡੇ ਮਾਤਾ ਪਿਤਾ ਦਾ ਵੀ ਸਤਿਕਾਰ ਕਰਨਗੇ। ਉਹਨਾਂ ਨੂੰ ਪਤਾ ਹੋਏਗਾ ਕਿ ਜਦੋਂ ਪੜ੍ਹਨਗੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਜਦੋਂ ਮਾਤਾ ਪਿਤਾ ਦਾ ਨਾਮ ਗੁਰਬਾਣੀ 'ਚ ਸੁਣਨਗੇ ਤੇ ਫਿਰ ਮਾਤਾ ਪਿਤਾ ਦਾ ਸਤਿਕਾਰ ਵੀ ਕਰਨਗੇ, ਮਾਤਾ ਪਿਤਾ ਨੂੰ ਪਿਆਰ ਵੀ ਕਰਨਗੇ। ਤੇ ਜੇ ਤੁਹਾਨੂੰ ਬੱਚੇ ਪਿਆਰ ਕਰਨਗੇ, ਬੱਚੇ ਤੁਹਾਡਾ ਸਤਿਕਾਰ ਕਰਦੇ ਨੇ, ਸਮਝੋ ਤੁਹਾਡੀ ਕਮਾਈ ਜਿਹੜੀ ਨਾ, ਤੁਹਾਡਾ ਜੀਵਨ ਜਿਹੜਾ ਸਫਲ ਹੈ, ਤੁਹਾਡੇ ਵਾਸਤੇ ਸਵਰਗ ਹੈ। ਤੇ ਜੇ ਬੱਚੇ ਤੁਹਾਡੇ ਕਹਿਣੇ 'ਚ ਨਹੀਂ ਹੈ, ਫਿਰ ਤੁਹਾਡੀ ਕਮਾਈ ਕਿਸੇ ਅਰਥ ਨਹੀਂ, ਫਿਰ ਸਮਝ ਲਓ ਕਿ ਤਾਂ ਨਰਕ ਹੈ। ਉਦੋਂ ਤੋਂ ਸਮਝ ਲਓ ਜਦੋਂ ਤੁਹਾਡਾ ਬੱਚਾ ਜੋ ਹੈ ਉਹ ਚੱਲ ਪੈਂਦਾ ਹੈ, ਕੁਰਾਹੇ 'ਤੇ ਚੱਲ ਪੈਂਦਾ ਹੈ, ਮਨਮਤ ਕਰਨ ਲੱਗ ਪੈਂਦਾ ਹੈ, ਤੁਹਾਡੇ ਕਹਿਣੇ ਤੋਂ ਬਾਹਰ ਹੋ ਜਾਂਦਾ ਹੈ, ਆਪਣੀ ਮੌਜ ਵਿੱਚ ਮਸਤ ਰਹਿੰਦਾ ਹੈ, ਫਿਰ ਸਮਝ ਲਓ ਕਿ ਤੁਹਾਡੇ ਵਾਸਤੇ ਨਰਕ ਹੈ। ਤੁਹਾਡੇ ਵਾਸਤੇ ਟੈਨਸ਼ਨ ਹਰ ਵਕਤ ਰਹੇਗੀ ਕਿ ਮੈਂ ਇੰਨਾ ਕੁਝ ਕੀਤਾ ਇਹਨਾਂ ਵਾਸਤੇ ਤੇ ਹੁਣ ਮੈਨੂੰ ਇਹਨਾਂ ਦਾ ਸਿਲਾ ਭੁਗਤਣਾ ਪੈਂਦਾ। ਉਹ ਪਰ ਸਾਡਾ ਕਸੂਰ ਇਹਦੇ ਵਿੱਚ, ਕਿਉਂਕਿ ਆਪਾਂ ਜੇ ਕੈਂਪ 'ਚ ਲਿਆਵਾਂਗੇ ਇਹਨਾਂ ਨੂੰ, ਗੁਰਮਤਿ ਸਿਖਾਵਾਂਗੇ, ਊੜਾ ਐੜਾ ਸਿੱਖਣਗੇ, ਗੁਰਬਾਣੀ ਸਿੱਖਣਗੇ, ਫਿਰ ਆਪਾਂ ਇੱਥੋਂ ਜੋ, ਕਿਉਂਕਿ ਉਹਦੇ ਨਾਲ ਆਪਾਂ ਮਾਤਾ ਪਿਤਾ ਦਾ ਸਤਿਕਾਰ ਵੀ ਦੱਸਣੇ ਆ, ਰਹਿਣ ਸਹਿਣ ਵੀ ਦੱਸਣੇ ਆ, ਸਾਰਾ ਕੁਝ ਗੁਰਬਾਣੀ ਦੇ ਨਾਲ ਆਪਾਂ ਦੱਸਣੇ ਆ, ਸਾਡੀ ਜਿਹੜੀ ਰਹਿਤ ਮਰਿਆਦਾ ਦੱਸਣੇ ਆ, ਸਾਡਾ ਇਤਿਹਾਸ ਆਪਾਂ ਬੱਚਿਆਂ ਨੂੰ ਦੱਸਣੇ ਆ। ਜਦੋਂ ਇਤਿਹਾਸ ਪੜ੍ਹਨਗੇ, ਸਾਰਾ ਕੁਝ ਸਿੱਖਣਗੇ ਤੇ ਫਿਰ ਇਹ ਜੋ ਹੈ ਅੰਦਰੋਂ ਜੋ ਹੈ ਉਹ ਸਟਰੋਂਗ ਹੋ ਜਾਣਗੇ, ਡੋਲਣਗੇ ਨਹੀਂ। ਸਦਾ ਹੀ ਜਿਹੜਾ ਹੈ ਨਾ ਉਹ ਚੜ੍ਹਦੀ ਕਲਾ ਵਿੱਚ ਆਪ ਵੀ ਰਹਿਣਗੇ ਤੇ ਉਹਨਾਂ ਦੇ ਨਾਲ ਤੁਹਾਡੀ ਵੀ ਚੜ੍ਹਦੀ ਕਲਾ ਹੈ, ਮਾਤਾ ਪਿਤਾ ਦੀ ਚੜ੍ਹਦੀ ਕਲਾ ਹੈ, ਪਰਿਵਾਰ ਦੀ ਚੜ੍ਹਦੀ ਕਲਾ ਹੈ। ਇਸ ਵਾਸਤੇ ਬਹੁਤ ਵਧੀਆ ਇਹ ਉਪਰਾਲਾ ਹੈ। ਇਸ ਵਾਸਤੇ ਜਦੋਂ ਵੀ ਗੁਰਮਤਿ ਕੋਈ ਕੈਂਪ ਲੱਗੇ ਨੇੜੇ ਤੇੜੇ ਗੁਰੂ ਘਰ ਦੇ ਵਿੱਚ, ਤੇ ਆਪਣੇ ਬੱਚਿਆਂ ਨੂੰ ਭਾਵੇਂ ਛੁੱਟੀ ਕਰਾ ਕੇ, ਭਾਵੇਂ ਛੁੱਟੀ ਕਰਕੇ, ਭਾਵੇਂ ਸਮਾਂ ਤੁਹਾਡੇ ਕੋਲ ਨਹੀਂ, ਤਾਂ ਵੀ ਕੱਢ ਕੇ ਸਮਾਂ ਜਿਹੜਾ ਹੈ ਨਾ ਉਹਦੇ ਵਿੱਚ ਆਪਣੀਆਂ ਹਾਜ਼ਰੀਆਂ ਭਰਵਾ ਕੇ ਤੇ ਬੱਚਿਆਂ ਨੂੰ ਜ਼ਰੂਰ ਸਿਖਾਓ, ਜ਼ਰੂਰ ਇਹ ਸਿੱਖਿਆ ਦਿਓ, ਤਾਂ ਕਿ ਦੁਨੀਆ ਦੇ ਵਿੱਚ ਤੁਹਾਡਾ ਜਿਹੜਾ ਹੈ ਨਾ ਆਉਣਾ ਸਫਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਕੈਂਪ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਜੋ ਬੱਚੇ ਖੇਡ ਮੱਲ ਰਹੇ ਆ, ਜੋ ਸਿੱਖ ਰਹੇ ਆ, ਸਾਰੀਆਂ ਚੀਜ਼ਾਂ ਸ਼ੇਅਰ ਕਰੋ।
ਹਾਂਜੀ, ਇਹ ਕੈਂਪ ਜਿਹੜਾ ਜੀ Vaudreuil Dorian Gurdwara Sahib ਜਿਹੜਾ ਆ, ਉੱਥੇ ਲਾਇਆ ਗਿਆ। ਪਿਛਲੇ 2 ਵੀਕ ਤੋਂ ਇਹ ਚੱਲ ਰਿਹਾ ਪ੍ਰੋਗਰਾਮ। ਸੋ ਬੱਚਿਆਂ ਨੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਤੇ ਜਿਹੜੇ ਇਹਨਾਂ ਦੇ ਇੰਸਟ੍ਰਕਟਰ ਸੀਗੇ, ਜੋ ਸਾਹਿਬਾਨ, ਸਿੰਘ ਸਾਹਿਬਾਨ, ਉਹਨਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਸਿਖਾਇਆ। ਮੇਰੇ ਆਪਣੇ ਦੋ ਪੋਤੇ ਇੱਥੇ ਆਉਂਦੇ, ਪਿਛਲੇ ਸਾਲ ਵੀ ਅਸੀਂ ਆਏ ਸੀ ਤੇ ਐਤਕੀਂ 2 ਵੀਕ ਦਾ ਪ੍ਰੋਗਰਾਮ ਸੀਗਾ ਤੇ ਅੱਜ ਆਲਮੋਸਟ ਲਾਸਟ ਡੇ ਆ। ਸੋ ਬੱਚੇ ਬੜਾ ਇੰਜੋਏ ਕਰ ਰਹੇ ਆ, ਕਿਉਂਕਿ ਖਾਣੇ ਪੀਣੇ ਲਈ ਵੀ ਹਰ ਇੱਕ ਚੀਜ਼ ਜੋ ਹੈ ਸੰਗਤਾਂ ਵੱਲੋਂ ਉਹਨਾਂ ਲਈ, ਬੱਚਿਆਂ ਨੂੰ ਜਿਸ ਤਰ੍ਹਾਂ ਦੀ ਚੀਜ਼ ਉਹਨਾਂ ਨੇ ਮੰਗੀ ਜਾਂ ਜਿਸ ਤਰ੍ਹਾਂ ਦੀ ਆਪਾਂ ਸਿਆਣਿਆਂ ਨੇ ਸਮਝਿਆ ਕਿ ਇਹ ਬੱਚੇ ਖਾਂਦੇ ਆ ਜਾਂ ਉਸ ਤਰੀਕੇ ਦੇ ਲੰਗਰ ਲਾਏ ਹਨ। ਸੋ ਕੋਈ ਵੀ ਕਿਸੇ ਤਰ੍ਹਾਂ ਚੀਜ਼ ਦੀ ਕਮੀ ਨਹੀਂ ਹੈ। ਸੋ ਬਾਕੀ ਜੋ ਆਪਣੀਆਂ ਸੰਗਤਾਂ ਦੇ ਵਿੱਚ ਤੇ ਬਾਕੀ ਮਾਂ ਪਿਓ ਦੇ ਵਿੱਚ ਤੇ ਜਾਂ ਆਪਣੇ ਬੱਚਿਆਂ ਦੇ ਵਿੱਚ, ਜੇ ਇਹਨਾਂ ਦੇ ਵਿੱਚ ਆਪਣੇ ਆਪ 'ਚ ਉਹ ਸਿੱਖਣ ਦੀ ਸ਼ਰਧਾ ਹੋਊਗੀ, ਸਿੱਖਣ ਦੀ ਮਤਲਬ ਉਹ ਹੋਊਗੀ, ਤਾਂ ਇਹ ਕੁਛ ਸਿੱਖ ਸਕਦੇ ਆ। ਕਿਸੇ ਦੇ ਕਹੇ ਤੇ ਕੋਈ ਕਿਤੇ ਵੀ ਨਹੀਂ ਜਾ ਸਕਦਾ, ਨਾ ਕੋਈ ਸਿੱਖ ਸਕਦਾ। ਸੋ ਇਹ ਜੋ ਵੀ ਚੀਜ਼ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੰਘ ਸਾਹਿਬਾਨ, ਜਿਨ੍ਹਾਂ ਨੇ ਬੜੇ ਹੀ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਇਹ ਸਾਰੀ ਜੋ ਸੇਵਾ ਕੀਤੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੋਗੇ ਉਹੀ ਪ੍ਰਵਾਨ ਹੈ।
ਮਾੜਾ ਮੋਟਾ ਮੂੰਹ ਮਾਰੋ ਤਾਂ ਫਿਰ ਆਪੇ ਕੰਮ ਬਣ ਜਾਏਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਸੋਢੀ ਕੁਲ ਟਿੱਕਾ, ਸੋਢੀ ਸੁਲਤਾਨ, ਸੋਢੀ ਭੂਸ਼ਣ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਕੁਝ ਦਿਨ ਸੀ ਜਿੱਦਣ ਕਿਤੇ ਇੱਥੇ ਖਲੋਤਿਆਂ ਨੂੰ ਡਰ ਆਉਂਦਾ ਸੀ। ਜਦੋਂ ਕਿਤੇ ਪਹਿਲਾਂ ਪਹਿਲਾਂ ਇੱਥੇ ਆਏ ਤੇ ਮੈਂ ਰਾਜਿੰਦਰ ਨੂੰ ਕਿਹਾ, ਮੈਂ ਕਿਹਾ, ਇੱਥੇ ਰਾਜਿੰਦਰ, ਇੱਥੇ ਜੰਗਲ ਦੇ ਵਿੱਚ ਕਿਵੇਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਘਰ ਬਣੂਗਾ, ਜਿਵੇਂ ਕੀ ਹੋਊਗਾ? ਸੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇੱਥੇ ਆ ਗਏ ਤੇ ਇਸ ਥਾਂ ਨੂੰ ਚਾਰ ਚੰਨ ਲੱਗ ਗਏ। ਇਸ ਧਰਤੀ ਦਾ ਕੋਈ ਪਹਿਲਾਂ ਦਾ ਕੋਈ ਪਰਉਪਕਾਰ ਆ। ਜਿਵੇਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਸੀ ਤੇ ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਹਿਲਾਂ ਆਏ ਸੀ ਗੁਰੂ ਰਾਮਦਾਸ ਦੇ ਘਰ। ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਗੁਰੂ ਅਮਰਦਾਸ ਸਾਹਿਬ ਨੇ ਘਲਾਇਆ ਵੀ ਗੁਰੂ ਰਾਮਦਾਸ ਨੂੰ ਜਾ ਕੇ ਵਸਾ ਦਿਓ। ਇਸੇ ਤਰ੍ਹਾਂ ਪਤਾ ਨਹੀਂ ਇਸ ਧਰਤੀ ਤੇ ਕਿਤੇ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਈ ਪਿਆਰਾ ਪਹਿਲਾਂ ਬੈਠਾ ਹੋਊ ਤੇ ਇੰਨੀਆਂ ਸੰਗਤਾਂ ਜਿਹੜੀਆਂ ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਪ੍ਰੇਰ ਕੇ ਲਿਆਉਂਦਾ ਇੱਥੇ। ਇੰਨੀਆਂ ਸੰਗਤਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਦੁੱਖ ਤਕਲੀਫ ਦੇ ਜਿਹੜੇ ਉਹ ਕੱਟ ਰਹੇ ਆ ਦੁੱਖ, ਮਹਾਰਾਜ ਸੱਚੇ ਪਾਤਸ਼ਾਹ ਦੁੱਖ ਪਰ ਸੁੱਖ ਘਰ ਲੈ ਜਾਏ। ਸਾਰੇ ਸੰਗਤਾਂ ਆਉਂਦੀ ਇੱਥੇ, ਦੁੱਖ ਛੱਡ ਜਾਂਦੀ ਹੈ ਗੁਰੂ ਸਾਹਿਬਾਂ ਦੇ ਕੋਲੋਂ। ਬਹੁਤ ਵਧੀਆ ਇੱਥੋਂ ਪ੍ਰਾਪਤੀਆਂ ਹੋਈਆਂ। ਕਈ ਸਾਡੇ ਆਪਣੇ ਪਰਿਵਾਰ ਸੀ ਜਿਨ੍ਹਾਂ ਕੋਲ ਬੱਚਿਆਂ ਦੀ ਨਹੀਂ, ਬੱਚਿਆਂ ਦੀਆਂ ਅਰਦਾਸਾਂ ਕੀਤੀਆਂ, ਮਹਾਰਾਜ ਸੱਚੇ ਪਾਤਸ਼ਾਹ ਨੇ ਬੱਚੇ ਦੇ ਦਿੱਤੇ। ਇਹੋ ਜਿਹੀ ਇਹ ਧਰਤੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਮੈਂ ਕਹਿੰਦਾ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ, ਮੇਰੇ ਵੀਰਾਂ ਦਾ, ਬੱਚਿਆਂ ਦਾ, ਮੇਰਿਆਂ ਦਾ, ਆਪਣੇ ਲਖਵੀਰ ਸਿੰਘ, ਆਪਣੇ ਅੰਮ੍ਰਿਤਪਾਲ ਸਿੰਘ, ਇਹ ਸਾਰੇ ਗਿਆਨੀ ਹੋਣੀ ਜਿੰਨੇ ਵੀ ਆ, ਭਾਟੀਆ ਸਾਹਿਬ ਆ, ਇਹ ਜਿਹੜੇ ਸਾਰੇ ਵੀਰ ਇੱਥੇ ਦੇ ਜਿਹੜੇ ਆ ਬਹੁਤ ਹੀ ਤਨ ਮਨ ਦੇਹੀ ਨਾਲ ਇਹ ਜਿਹੜਾ ਜੋ ਵੀ ਇਹਨਾਂ ਨੇ ਆਪ ਲਿਖਿਆ ਸੀ, ਇਹ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਇਹਨਾਂ ਨੂੰ ਸ਼ਾਬਾਸ਼ ਇਸ ਗੱਲ ਦੀ ਮੈਂ ਦਿੰਦਾ ਕਿ ਇਹਨਾਂ ਨੇ ਬੱਚਿਆਂ ਨੇ ਬਹੁਤ ਲਗਨ ਦੇ ਨਾਲ, ਬੜੇ ਤਨਦੇਹੀ ਦੇ ਨਾਲ, ਤੇ ਇਹਨਾਂ ਪਿਆਰਿਆਂ ਨੇ, ਕੀਰਤਨ ਵਾਲਿਆਂ ਨੇ, ਭਾਈਆਂ ਸਾਹਿਬਾਂ ਨੇ, ਹੋਰ ਜਿਹੜੇ ਟੀਚਰ ਸੀ, ਉਹਨਾਂ ਨੇ ਬੱਚਿਆਂ ਨੂੰ ਬਹੁਤ ਉੱਚ ਵਿੱਦਿਆ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਦਿਨ ਦੁੱਗਣੀ ਇੱਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਅਗਲੇ ਸਾਲ ਇਹਦੋਂ ਵੀ ਵੱਧ ਰੌਣਕਾਂ ਲੱਗਣ। ਮਹਾਰਾਜ ਸੱਚੇ ਪਾਤਸ਼ਾਹ ਇੰਨੀਆਂ ਬੇਨਤੀਆਂ ਸਾਡੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਮੈਂ ਬਹੁਤ ਜ਼ਰੂਰੀ ਐਡ ਔਨ ਕਰਨਾ ਚਾਹੁੰਦਾ ਕਿ ਆਪਾਂ ਇਹ ਮੰਨਦੇ ਹਾਂ ਕਿ ਜਿੱਥੇ ਇਬਾਦਤ ਹੁੰਦੀ ਆ, ਵਾਹਿਗੁਰੂ ਉੱਥੇ ਹੁੰਦੇ ਆ। ਤੇ ਮੈਂ ਆਪਣੇ ਅੰਦਰੋਂ ਹਿਰਦੇ ਦੇ ਗਹਿਰਾਈਆਂ ਤੋਂ ਇਸ ਗੱਲ ਦਾ ਧੰਨਵਾਦ ਕਰਦਾ ਬਾਪੂ ਜੀ ਦਾ, ਜਿਨ੍ਹਾਂ ਨੇ ਆਪ ਸੰਗਤ ਦੇ ਨਾਲ ਹੁਣੇ ਸਾਂਝ ਪਾਈ ਹੈ। ਇਹਨਾਂ ਦੀ ਬਦੌਲਤ, ਇਹਨਾਂ ਦੀ ਇਬਾਦਤ, ਇਹਨਾਂ ਦੀ ਬੰਦਗੀ, ਇਹਨਾਂ ਦੀ ਇਕਾਗਰਤਾ ਨੇ ਆਹ ਰੰਗ ਲਿਆਂਦਾ ਹੈ। ਬਿਲਕੁਲ ਜਿਸ ਤਰ੍ਹਾਂ ਇਹਨਾਂ ਨੇ ਕਿਹਾ, ਅਸੀਂ ਚੰਦ ਕੁ ਬੰਦੇ ਹੁੰਦੇ ਸੀ, ਅਰਦਾਸ ਕਰਕੇ ਤੇ ਘਰਾਂ ਨੂੰ ਚਲੇ ਜਾਣਾ ਪ੍ਰਸ਼ਾਦੇ ਛਕ ਕੇ। ਤੇ ਬਾਪੂ ਜੀ ਨੂੰ ਬਾਰ-ਬਾਰ, ਮੈਂ ਵੀ ਨਾਲ ਸੀਗਾ, ਪਰ ਇਹਨਾਂ ਦੇ ਅੰਦਰ ਜੋ ਜਜ਼ਬਾ ਸੀ ਕਿ ਵਾਹਿਗੁਰੂ ਅਕਾਲ ਪੁਰਖ ਜਿੱਥੇ, ਜਿੰਨਾ ਇਹਨਾਂ ਸ਼ਬਦ ਬੋਲਿਆ, "ਜਿੱਥੇ ਜਾਹੇ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ", ਬਿਲਕੁਲ ਉਹ ਜਗ੍ਹਾ ਪਵਿੱਤਰ ਹੁੰਦੀ ਹੈ। ਪਰ ਕਈ ਚੀਜ਼ਾਂ ਆਪਾਂ ਮੰਨਦੇ ਚਮਤਕਾਰ ਨਹੀਂ ਹੁੰਦੇ। ਮੈਂ ਬਿਲਕੁਲ 100% ਇਸ ਗੱਲ ਨੂੰ ਚਮਤਕਾਰ ਮੰਨਦਾ ਕਿ ਆਹ ਬਿਲਡਿੰਗ ਜੋ ਕਦੇ ਕੋਈ ਫੈਕਟਰੀ ਹੁੰਦੀ ਸੀਗੀ, ਜਦੋਂ ਗੁਰੂ ਮਹਾਰਾਜ ਸਾਹਿਬ ਦੇ ਚਰਨ ਪਏ ਔਰ ਇਹਨਾਂ ਦੀ ਬਦੌਲਤ ਬਜ਼ੁਰਗਾਂ ਦੀ, ਇਹਨਾਂ ਨੇ ਜੋ ਇਕਾਗਰਤਾ ਦੇ ਨਾਲ ਗੁਰੂ ਦਾ ਲੜ ਫੜ ਕੇ ਅਰਦਾਸਾਂ ਕੀਤੀਆਂ, ਵਾਹਿਗੁਰੂ ਨੇ ਬਹੁੜੀ ਕਰਕੇ ਤਰਸ ਕਰਕੇ ਸਾਡੇ ਤੇ ਸੰਗਤਾਂ ਦੇ ਜੋ ਆਉਣ ਵਾਲਾ ਭਵਿੱਖ ਹੈ ਇੱਥੇ ਉਜਲ ਕੀਤਾ। ਔਰ ਸੰਗਤਾਂ ਬਹੁਤ ਕੁਛ ਉਸ, ਜਿਸ ਤਰ੍ਹਾਂ ਬਾਪੂ ਜੀ ਹੁਣੇ ਦੱਸਿਆ, ਝੋਲੀਆਂ ਭਰ ਕੇ ਜਾਂਦੇ ਔਰ ਮੈਂ ਵੇਖਿਆ ਉਹਨਾਂ ਦੇ ਅੱਖਾਂ 'ਚ ਆਂਸੂ ਹੁੰਦੇ ਆ ਕਿ ਇਸ ਜਗ੍ਹਾ ਤੇ ਕਿੰਨੀ ਸ਼ਰਧਾ ਤੇ ਇਕਾਗਰਤਾ ਬਣੀ ਆ, ਕਿਉਂਕਿ ਆਪਾਂ ਇਹ ਮੰਨਦੇ ਆ ਜਿੱਥੇ ਸੰਗਤ ਹੁੰਦੀ ਹੈ, ਜਿੱਥੇ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਿਆ ਜਾਂਦਾ, ਉੱਥੇ ਕੋਈ ਵੀ ਆ ਕੇ, ਪਾਪੀ ਵੀ ਆ ਕੇ ਤਰ ਜਾਂਦੇ ਆ। ਤੇ ਇਹ ਪ੍ਰਤੱਖ ਸਾਡੇ ਵਾਸਤੇ ਇੱਕ ਨਜ਼ਾਰਾ ਜੰਗਲ ਦੇ ਵਿੱਚ ਗੁਰੂ ਮਹਾਰਾਜ ਨੇ ਕੀਤਾ, ਗੁਰੂ ਰਾਮਦਾਸ ਪਾਤਸ਼ਾਹ ਨੇ। ਸੋ ਇਹ ਉਹਦਾ ਆਪਣਾ ਹੀ ਚਮਤਕਾਰ ਹੈ ਵਾਹਿਗੁਰੂ ਅਕਾਲ ਪੁਰਖ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਰੂਰੀ ਪੱਖ ਰਹਿ ਗਿਆ। ਹਾਂਜੀ। ਹਾਂਜੀ, ਇੱਕ ਬਹੁਤ ਜ਼ਰੂਰੀ ਪੱਖ ਹੈ ਜੋ ਭਾਈ ਸਾਹਿਬ ਨੇ ਮੈਨੂੰ ਯਾਦ ਦਿਲਾਇਆ, ਉਹ ਮੇਰੇ ਨਾਲ ਬੜਾ ਵਾਸਤਾ ਹੈ। ਮੈਂ ਇਸ ਗੱਲ ਨਾਲ ਬਿਲਕੁਲ ਅੰਦਰੋਂ ਬਾਹਰੋਂ ਇੱਕ ਹੋ ਕੇ ਗੁਰੂ ਮਹਾਰਾਜ ਨੂੰ ਜਾਣ ਕੇ ਇਹ ਗੱਲ ਆਪ ਸੰਗਤ ਨਾਲ ਸਾਂਝ ਕਰ ਰਿਹਾ। ਇਸ ਗੁਰਦੁਆਰੇ ਦੇ ਅੰਦਰ ਇੱਕ ਬੱਚਾ ਨਿੱਤਰਾਪਤੀ ਆ ਕੇ ਸਵੇਰੇ ਬੈਠਦਾ ਹੁੰਦਾ ਸੀ। ਮੈਂ ਇੱਕ ਦਿਨ ਆਪ ਗ੍ਰੰਥੀ ਸਿੰਘ ਨੂੰ ਪੁੱਛਿਆ, ਮੈਂ, "ਭਾਈ ਸਾਹਿਬ, ਇਹ ਬੱਚਾ ਕਿਉਂ ਆ ਕੇ ਬੈਠਦਾ, ਇਹਦੀ ਪ੍ਰੋਬਲਮ ਕੀ ਆ?" ਉਹਨੇ ਜੋ ਦੱਸਿਆ ਤੇ ਮੇਰੇ ਆਪ ਅੰਦਰ ਇੱਕ ਵਾਰੀ ਰੌਂਗਟੇ ਖੜ੍ਹੇ ਹੋਏ ਕਿ ਇਸ ਦੁੱਖ ਦੇ ਅੰਦਰ ਉਹ ਗੁਰੂ ਮਹਾਰਾਜ ਦਾ ਲੜ ਫੜਿਆ। ਡਾਕਟਰਾਂ ਨੇ ਉਸ ਬੱਚੇ ਨੂੰ, 6 ਸਾਲ ਦਾ ਬੱਚਾ ਸੀਗਾ, ਕਹਿ ਤਾ ਵੀ 2 ਜਾਂ 3 ਮਹੀਨੇ ਬਚਣਾ, ਇਹਨੂੰ ਕੈਂਸਰ ਆ, ਇਹ ਬਚਦਾ ਨਹੀਂ। ਔਰ ਮੈਨੂੰ ਇਨ ਬਿਨ ਉਸੇ ਤਰ੍ਹਾਂ ਸ਼ਬਦ ਯਾਦ, ਉਹ ਬੱਚਾ ਇੱਥੇ ਹੀ ਆ। ਮੈਂ ਉਹਦੇ ਮੋਢੇ ਤੋਂ ਹਿਲਾ ਕੇ ਮੁੰਡੇ ਨੂੰ ਕਿਹਾ, ਮੋਨਾ ਸੀਗਾ ਸਿਰੋਂ, ਮੈਂ ਕਿਹਾ, "ਕਾਕਾ, ਤੂੰ ਜਪਜੀ ਸਾਹਿਬ ਪੜ੍ਹ ਲੈਨਾ?" ਕਹਿੰਦਾ, "ਹਾਂਜੀ।" ਮੈਂ ਕਿਹਾ, "ਸਵੇਰੇ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਕੋਲ ਇੱਕ ਗਲਾਸ ਪਾਣੀ ਦਾ ਭਰ ਕੇ ਗੁਰੂ ਸਾਹਿਬ ਦਾ ਅੰਮ੍ਰਿਤਮਈ ਜਾਪ ਗੁਰਬਾਣੀ ਦਾ ਕਰਕੇ ਉਹ ਬੱਚੇ ਨੂੰ ਰੋਜ਼ ਪਿਆ ਕਰੋ, ਗੁਰੂ ਬਾਉੜੀ ਕਰਨਗੇ।" ਗੁਰੂ ਰਾਮਦਾਸ ਦੇ ਘਰੋਂ ਤੇ ਜਿਹੜੇ ਕੋਹੜੇ ਠੀਕ ਹੋ ਗਏ ਤੇ ਗੱਲ ਹੀ ਕੁਛ ਨਹੀਂ ਹੈ। ਤੇ ਉਹ ਬਿਲਕੁਲ ਉਹਨਾਂ ਨੇ ਉਸੇ ਗੱਲ ਨੂੰ ਅਪਣਾਇਆ। ਥੋੜ੍ਹੇ ਦਿਨਾਂ 'ਚ ਹੀ ਮੈਂ ਦੇਖਿਆ, ਉਹ ਜਿਹੜਾ ਬੱਚਾ ਮੋਨਾ ਸੀਗਾ, ਉਹਨੇ ਆਪਣੇ ਦਾੜ੍ਹੀ ਕੇਸ ਰੱਖੇ। ਡਾਕਟਰ ਖੁਦ ਹੁਣ ਉਹਦੇ ਤੇ ਬੁੱਕ ਲਿਖ ਰਹੇ ਆ ਕਿ ਉਹ ਬੱਚੇ ਨੂੰ ਖਤਰੇ ਤੋਂ ਬਾਹਰ ਆ, ਤੇ ਉਹ ਹੈਰਾਨ ਆ ਕਿ ਇਹ ਵਾਕਿਆ ਹੀ ਚਮਤਕਾਰ ਆ। ਸੋ ਇਹ ਇਸ ਗੁਰੂ ਘਰ ਦੇ ਨਾਲ ਜੋ ਜੁੜਿਆ ਹੈ, ਇਹ ਇੱਕ ਨਹੀਂ ਆ, ਇੱਦਾਂ ਦੇ ਅਨੇਕਾਂ ਹੀ ਵਾਕਿਆ ਹੈ ਜਿਨ੍ਹਾਂ ਦੇ ਮਨ ਦੀਆਂ ਸ਼ਰਧਾਵਾਂ, ਭਾਵਨਾਵਾਂ ਇਸ ਗੁਰਦੁਆਰਾ ਸਾਹਿਬ ਤੋਂ ਪੂਰਨ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਸੁਣਿਆ ਹੀ ਹੈ ਕਿ ਕਿੰਨੀ ਜ਼ਿਆਦਾ ਅਹਿਮੀਅਤ ਹੈ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਦੀ, ਉਹਨਾਂ ਨੂੰ ਗੁਰੂ ਦੀਆਂ ਸਿੱਖਿਆਵਾਂ ਦੱਸਣ ਦੀ, ਤਾਂ ਕਿ ਸਾਡੇ ਬੱਚੇ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਣ। ਤੇ ਇੱਥੇ ਅਸੀਂ ਇਸੇ ਹੀ ਵਿਸ਼ੇ ਤੇ ਹੋਰ ਵੀ ਸਾਡੀਆਂ ਭੈਣਾਂ ਵੀ ਨੇ, ਉਹਨਾਂ ਦੇ ਵੀ ਓਪੀਨੀਅਨਸ ਲੈਣੇ ਆ, ਕਿਉਂਕਿ ਮਾਤਾਵਾਂ ਹੀ ਬੱਚਿਆਂ ਨੂੰ ਇੱਧਰ ਲੈ ਕੇ ਆਉਂਦੀਆਂ ਹੈ, ਮਾਤਾਵਾਂ ਹੀ ਬੱਚਿਆਂ ਨੂੰ ਜਿਹੜਾ ਹੈ ਉਹ ਪ੍ਰੇਰਨਾ ਦਿੰਦੀਆਂ ਹੈ। ਤੇ ਜੇ ਇੱਕ ਮਾਤਾ ਬੱਚੇ ਨੂੰ ਗੁਰੂ ਦੀ ਸਿੱਖਿਆ, ਗੁਰਮਤਿ, ਆਪਣੇ ਸੱਭਿਆਚਾਰ ਨਾਲ ਜੋੜੇਗੀ ਤੇ ਉਹ ਜ਼ਰੂਰ ਜੁੜੇਗਾ। ਤੇ ਆਓ ਅਸੀਂ ਕਰਦੇ ਹਾਂ ਭੈਣਾਂ ਨਾਲ ਵੀ ਗੱਲ।
ਇੱਦਾਂ ਹੀ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਸਾਹਿਬ ਵੋਦਰੇ ਡੋਰੀਅਨ ਦੀ ਸਾਰੀ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਬੀਬੀਆਂ ਦੀ ਸੰਗਤ, ਸਾਰਿਆਂ ਦੀ ਧੰਨਵਾਦੀ ਹਾਂ। ਬਹੁਤ ਹੀ ਵਧੀਆ ਉਪਰਾਲਾ ਹੈ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ, ਸਿੱਖ ਇਤਿਹਾਸ, ਸਾਡੇ ਵਿਰਸੇ, ਸਾਡੇ ਧਰਮ ਨਾਲ ਜੋੜਨ ਦਾ। ਸਭ ਤੋਂ ਜਿਹੜੀ ਵੱਡੀ ਗੱਲ ਹੈ, ਇਸ ਕੈਂਪ ਰਾਹੀਂ ਨਾ ਅਸੀਂ ਬੜੀਆਂ ਮੋਰਲ ਵੈਲਿਊਜ਼ ਡਿਵੈਲਪ ਹੁੰਦੇ ਹੋਏ ਬੱਚਿਆਂ 'ਚ ਦੇਖੀਆਂ, ਲਾਈਕ ਐਕਸੈਪਟੈਂਸ, ਇੱਕ ਦੂਜੇ ਨੂੰ ਐਕਸੈਪਟ ਕਰਨਾ, ਕੇਅਰ ਕਰਨੀ, ਇੱਕ ਦੂਜੇ ਦੀ ਰਿਸਪੈਕਟ ਕਰਨੀ। ਸੋ ਇੱਦਾਂ ਦੇ ਕੈਂਪ ਜਿਹੜੇ ਆ, ਮੈਂ ਚਾਹੁੰਦੀ ਹਾਂ ਵੀ ਲੱਗਦੇ ਹੀ ਰਹਿਣ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਇਸ ਕੈਂਪ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ ਮੇਰੇ ਬੱਚਿਆਂ ਦੀ। ਅੱਜ ਤੋਂ 3 ਸਾਲ ਪਹਿਲਾਂ ਮੇਰੇ ਬੱਚਿਆਂ ਨੂੰ ਸਿਰਫ 35 ਅੱਖਰ ਹੀ ਆਉਂਦੀ ਸੀ, ਊੜਾ ਆੜਾ। ਇਹ 3 ਸਾਲ ਉਹ ਰੈਗੂਲਰ ਕੈਂਪ ਅਟੈਂਡ ਕਰਦੇ ਆ ਤੇ ਹਰ ਸ਼ਨੀਵਾਰ ਜਿਹੜੀ ਪੰਜਾਬੀ ਦੀ ਕਲਾਸ ਹੁੰਦੀ ਹੈ ਸ਼ਾਮ ਨੂੰ, ਉਹ ਵੀ ਅਟੈਂਡ ਕਰਦੇ ਆ। ਉਸ ਦੀ ਬਦੌਲਤ ਅੱਜ ਮੇਰੇ ਬੱਚੇ ਪੰਜ ਬਾਣੀਆਂ ਦਾ ਪਾਠ ਕਰਨ ਦੇ ਕਾਬਲ ਹੋ ਗਏ ਆ ਤੇ ਇਸ ਕੈਂਪ ਤੋਂ ਪ੍ਰਭਾਵਿਤ ਹੋ ਕੇ, ਪੰਜਾਬੀ ਸਾਰੀ ਕਲਾਸਿਸ ਤੋਂ ਪ੍ਰਭਾਵਿਤ ਹੋ ਗਏ। ਹੁਣ ਅਸੀਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ। ਮੇਰੇ ਬੱਚੇ ਬੜੇ ਐਕਸਾਈਟਡ ਸੀ ਵੀ ਅਸੀਂ ਅੰਮ੍ਰਿਤ ਛਕਣਾ। ਰੀਸੈਂਟਲੀ ਅਸੀਂ ਅੰਮ੍ਰਿਤ ਛਕਿਆ ਵਾ, ਹੁਣ ਪੂਰੀ ਵਿਧੀ ਨਾਲ ਸਾਰਾ ਨਿਭਾ ਰਹੇ ਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਗੁਰਦੁਆਰਾ ਸਾਹਿਬ ਦਾ, ਪੰਜਾਬੀ ਵਾਲੇ ਮੈਡਮ ਜਿਹੜੀ ਕੁਲਵਿੰਦਰ ਆ, ਉਹ ਕਲਾਸਾਂ ਲਗਾਉਂਦੇ ਆ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਤੁਸੀਂ ਅੱਜ ਦੇਖਿਆ ਹੈ ਵੋਡਰਾਈ ਡੋਰੀਅਨ, ਜੋ ਕਿ ਕੈਨੇਡਾ ਦੇ ਵਿੱਚ ਮੌਂਟਰੀਅਲ ਦੇ ਨਜ਼ਦੀਕ ਇੱਕ ਸ਼ਹਿਰ ਹੈ, ਉਸ ਸ਼ਹਿਰ ਦੇ ਵਿੱਚੋਂ ਤੁਸੀਂ ਅੱਜ ਪ੍ਰੋਗਰਾਮ, ਕਿਉਂਕਿ ਇੱਥੇ ਜੋ ਬੱਚਿਆਂ ਦਾ ਗੁਰਮਤਿ ਕੈਂਪ ਚੱਲ ਰਿਹਾ ਹੈ, ਉਸ ਕੈਂਪ ਦੇ ਕੀ ਫਾਇਦੇ ਨੇ, ਕਿਹੋ ਜਿਹੇ ਬੱਚਿਆਂ ਦੇ ਐਕਸਪੀਰੀਅੰਸ ਰਹੇ, ਉਹ ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਔਰ ਫਿਰ ਜਿਹੜਾ ਇਸੇ ਤਰ੍ਹਾਂ ਦੀ ਕੋਈ ਹੋਰ ਨਵੀਂ ਵੀਡੀਓ ਲੈ ਕੇ ਮੈਂ ਤੁਹਾਡੇ ਰੂਬਰੂ ਹੋਵਾਂਗਾ। ਤਦ ਤੱਕ ਲਈ ਦਿਓ ਇਜਾਜ਼ਤ ਆਪਣੇ ਦਾਸਰੇ ਗੁਰਵੇਲ ਸਿੰਘ ਨੂੰ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਇੱਕ ਬੇਨਤੀ ਨਾਲ ਇਹ ਵੀ ਹੈ ਕਿ ਇਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਨਿਰੰਤਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਤੇ ਨਾਲ ਦੀ ਨਾਲ ਤੁਸੀਂ ਜਿਹੜਾ ਹੈ ਇਸ ਵੀਡੀਓ ਤੇ ਆਪਣੇ ਕਮੈਂਟ ਕਰਕੇ ਲਾਈਕ ਵੀ ਕਰੋ ਤੇ ਹੋਰ ਲੋਕਾਂ ਨਾਲ ਸ਼ੇਅਰ ਵੀ ਕਰੋ ਤਾਂ ਕਿ ਬਾਕੀਆਂ ਨੂੰ ਵੀ ਗੁਰਮਤਿ ਦੀ ਵਿੱਦਿਆ ਦੀ ਅਹਿਮੀਅਤ ਦਾ ਪਤਾ ਚੱਲੇ ਤੇ ਉਹ ਵੀ ਸਿੱਖੀ ਦੇ ਸਿਧਾਂਤਾਂ ਦੇ ਨਾਲ ਜੁੜ ਸਕਣ। ਤੇ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਆਪਾਂ ਸਾਰਿਆਂ ਨੇ ਮਿਲ ਕੇ ਇਸੇ ਤਰ੍ਹਾਂ ਹੀ ਯੋਗਦਾਨ ਪਾਉਂਦੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।